ਫਾਜ਼ਿਲਕਾ ਦੇ ਪਿੰਡ ਨਵਾਂ ਸਲੇਮਸ਼ਾਹ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਲਗਾਏ ਗਏ ਰਸਤਾ ਬੰਦ ਕਰਨ ਦੇ ਆਰੋਪ, ਕਿਹਾ ਰਸਤਾ ਨਾ ਹੋਣ ਕਰਕੇ ਹੋ ਰਹੀ ਹੈ ਪਰੇਸ਼ਾਨੀ, ਕੀਤੀ ਕਾਰਵਾਈ ਦੀ ਮੰਗ। ਫਾਜ਼ਿਲਕਾ ਦੇ ਪਿੰਡ ਨਵਾਂ ਸਲੇਮਸ਼ਾਹ ਦੇ ਵਿੱਚ ਪਿੰਡ ਨੂੰ ਜਾਣ ਵਾਲੇ ਰਸਤੇ ਨੂੰ ਕੁਝ ਲੋਕਾਂ ਵੱਲੋਂ ਬੰਦ ਕਰਨ ਦੇ ਆਰੋਪ ਪਿੰਡ ਵਾਸੀਆਂ ਵੱਲੋਂ ਲਗਾਏ ਜਾ ਰਹੇ ਹਨ, ਜਿਸ ਦੇ ਚਲਦਿਆਂ ਪਿੰਡ ਵਾਸੀਆਂ ਵੱਲੋਂ ਰੋਸ ਪਾਇਆ ਜਾ ਰਿਹਾ ਹੈ ਅਤੇ ਪਿੰਡ ਵਾਸੀਆਂ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਗਲੀਆਂ ਦੇ ਵਿੱਚੋਂ ਰਸਤਾ ਸੜਕ ਤੇ ਚੜ੍ਹਦਾ ਹੈ। ਉਹਨਾਂ ਨੇ ਕਿਹਾ ਕਿ ਸੜਕ ਉੱਚੀ ਹੋਣ ਕਾਰਨ ਸਾਈਡ ਤੋਂ ਰਸਤਾ ਬਣਾਇਆ ਗਿਆ ਸੀ, ਲੇਕਿਨ ਹੁਣ ਪਿਛਲੇ ਪੰਜਾਹ ਸਾਲ ਤੋਂ ਚੱਲ ਰਹੇ ਇਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਪਿੰਡ ਵਾਸੀਆਂ ਨੂੰ ਖਾਸੀ ਪਰੇਸ਼ਾਨੀ ਝੇਲਣੀ ਪੈਂਦੀ ਹੈ। ਉਹਨਾਂ ਨੇ ਕਿਹਾ ਕਿ ਇੱਥੇ ਵਿਕਲਾਂਗ ਬੱਚੇ ਵੀ ਰਹਿੰਦੇ ਹਨ, ਜਿਨ੍ਹਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਜਲਦ ਤੋਂ ਜਲਦ ਰਸਤਾ ਖੁਲਵਾਉਣ ਅਤੇ ਰਸਤਾ ਰੋਕਣ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਂ ਕ੍ਰਿਸ਼ਨਾ ਰਾਣੀ ਹੈ।
ਕੀ ਗੱਲ ਕੀ ਹੈ ਜੀ, ਕਿਉਂ ਇੱਥੇ ਇਕੱਠੇ ਹੋਏ ਹੋ?
ਗੱਲ ਸਰ ਕੋਈ ਨਹੀਂ ਗੀ, ਸਾਡਾ ਅਸੀਂ ਚੌਦਾਂ ਪੰਦਰਾਂ ਕਰ ਗਏ, ਸਾਨੂੰ ਜੀ ਇਹ ਰਸਤਾ ਜਾਂਦਾ ਹੈ ਜੀ, ਪੰਜਾਹ ਸਾਲ ਤੋਂ ਇਹ ਰਸਤਾ ਚੱਲਦਾ ਪਿਆ ਹੈ।
ਹੂੰ।
ਤੇ ਇਹਨੇ ਜਦੋਂ ਜਗ੍ਹਾ ਲਈ ਸੀ, ਇਹਨੂੰ ਰਸਤਾ ਉਹ ਲੱਗਦਾ ਸੀ ਸਰ, ਤੇ ਇਹਨੇ ਧੱਕੇ ਇਹਨੇ ਧੱਕੇ ਨਾਲ ਫਿਰ ਵੀ ਅਸੀਂ ਨਹੀਂ ਬੋਲੇ ਨੇ ਆਹ ਗੇਟ ਕਰ ਲਿਆ ਸਾਹਮਣੇ ਸੀ ਕਿ ਚੱਲ ਕੋਈ ਗੱਲ ਨਹੀਂ, ਇਹ ਗੇਟ ਸੀ ਇਹਦੇ ਤੋਂ ਚੱਲਾ। ਕੱਲ ਇਹਨੇ ਉਹ ਮਤਲਬ ਕਹਿੰਦਾ ਸਾਨੂੰ, ਕਹਿੰਦਾ ਅਸੀਂ ਕੰਧ ਕਰਦੇ ਪਏ ਸੀ, ਰੋਕਣ ਆਏ ਸੀ।
ਹੂੰ।
ਤੇ ਕਹਿੰਦਾ ਮੈਂ ਕੰਧ ਕਰਦਾ ਪਿਆ, ਮੈਂ ਕੁਛ ਵੀ ਨਹੀਂ ਕਰਦਾ।
ਹੂੰ।
ਜਦੋਂ ਅਸੀਂ ਸ਼ਹਿਰ ਗਏ ਚਲੇ ਕੰਪਲੇਂਟ ਲਾਣ, ਇਹਨੇ ਮਗਰੋਂ ਮਗਰੋਂ ਮਿੱਟੀ ਪਾ ਲਈ, ਮਗਰੋਂ ਮਗਰੋਂ ਇਹਨੇ ਗੇਟ ਕੱਢ ਲਿਆ।
ਹੂੰ। ਅੱਛਾ।
ਖੰਭਾ ਵੀ ਇਹਨੇ ਸਰਕਾਰੀ ਪਹਿਲਾਂ ਪਟਾਇਆ ਹੈ ਸਰ, ਪਹਿਲਾਂ ਹੈਗਾ ਸੜਕ ਤੇ ਉੱਥੇ ਪਰਾਂ ਹੈਗਾ ਸੀ ਜਿਹਨੇ ਪੱਟ ਕੇ ਇੱਥੇ ਕਰਤਾ। ਸਾਡੇ ਨਾਲ ਧੱਕਾ ਕਰ ਰਹੇ, ਜੇ ਅਸੀਂ ਰੋਕਣ ਆਵੀਗਾ ਤਾਂ ਅੱਗੋਂ ਕਹਿੰਦਾ ਹੈ, ਮੈਂ ਹੀ ਕਰਾਂਗਾ, ਉਹ ਕਰਾਂਗਾ, ਮੈਂ ਮਿੱਟੀ ਚੱਕਣੀ ਨਹੀਂ।
ਹੂੰ। ਹੂੰ।
ਸਾਡੇ ਨਾਲ ਧੱਕਾ ਬਹੁਤ ਹੋ ਰਿਹਾ। ਸਾਡੇ ਬੱਚੇ ਨੇ ਛੋਟੇ ਛੋਟੇ ਪੜ੍ਹਦੇ ਨੇ, ਅਸੀਂ ਰੇੜੇ ਦੇ ਕਰ- ਥੱਲੇ ਲਿਜਾਵੀਗਾ, ਰੇੜੇ ਜਾਂਦੇ ਨਹੀਂ।
ਹੂੰ। ਉਹ ਤਾਂ ਕਹਿੰਦੇ ਹਮਲਾ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ ਰਾਤੀ।
ਹਾਂ, ਕੋਈ ਹਮਲਾ ਨਹੀਂ ਕੀਤਾ ਸਰ, ਅਸੀਂ ਆਦ ਰੋਕਣ ਆਏ ਸੀ ਵੀ ਮਿੱਟੀ ਇੱਥੇ ਨਾ ਪਾਓ, ਐਵੇਂ ਨਜਾਇਜ਼ ਗੱਲ ਹੈਗੀ।
ਹੂੰ।
ਰਾਤੀ ਪੁਲਿਸ ਨੇ ਵੀ ਕਿਹਾ ਸੀ ਵੀ ਘੰਟੇ 'ਚ ਤੂੰ ਮਿੱਟੀ ਅੰਦਰ ਕਰ ਲੈਨੇ, ਮਿੱਟੀ ਅੰਦਰ ਨਹੀਂ ਕੀਤੀ ਵੀ ਇਹਨੇ ਪੁਲਿਸ ਦੀ ਵੀ ਨਹੀਂ ਸੁਣੀ।
ਹੂੰ। ਹੂੰ।
ਹਾਂ, ਸਾਡੀ ਮੰਗ ਹੈ ਜਿਵੇਂ ਸਾਡਾ ਪਹਿਲਾ ਰਸਤਾ ਸੀ, ਸਾਨੂੰ ਉਵੇਂ ਰਸਤਾ ਚਾਹੀਦਾ ਹੈ।
ਹੁਣ ਤੁਹਾਡੀ ਮੰਗ ਕੀ ਹੈ? ਹੂੰ।
ਆ ਹਮਲਾ ਕੀਤਾ, ਸਾਨੂੰ ਪਹਿਲਾ ਵਾਲਾ ਰਸਤਾ ਚਾਹੀਦਾ, ਭਾਵੇਂ ਨੀਵਾਂ ਹੈ, ਜਿਵੇਂ ਮਰਜ਼ੀ ਸੀ, ਪਹਿਲਾ ਵਾਲਾ ਰਸਤੇ ਦੀ ਮੰਗ ਕਰਨੇ, ਸਾਨੂੰ ਪਹਿਲਾ ਵਾਲਾ ਰਸਤਾ ਚਾਹੀਦਾ ਬਸ।
ਠੀਕ ਹੈ। ਠੀਕ ਹੈ।
ਅਸੀਂ ਕੋਈ ਮਿੱਟੀ ਪਵਾਉਣਾ ਨਹੀਂ ਚਾਹੁੰਦੇ, ਜੇ ਅਸੀਂ ਪਵਾਈ ਤਾਂ ਅਸੀਂ ਆਪਦੇ ਆਪੇ ਪਵਾਵਾਂਗੇ ਸਾਰੇ ਫੰਡ ਇਕੱਠੀ ਕਰਕੇ।
ਠੀਕ ਹੈ ਜੀ।
ਠੀਕ।
ਨਾਂ ਪਹਿਲਾਂ ਦੱਸੋ, ਤੁਹਾਡਾ ਕੀ ਨਾਂ ਹੈ?
ਗਲੀ ਉਧਰ। ਮੇਰਾ ਨਾਮ ਰਮੇਸ਼ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਹੁਣ ਨਵਾਂ ਸਲੇਮਸ਼ਾਹ ਸੀ, ਪਹਿਲੇ ਮੈਂ ਥੇ ਕਲੰਦਰ ਦਾ ਵਾਸੀ ਰਹਿਣ ਵਾਲਾ ਸੀ। ਉੱਥੋਂ ਮੈਨੂੰ ਆਏ ਲੋਕਡਾਊਨ ਲੱਗਿਆ, ਉਦੋਂ ਮੈਂ ਆਇਆ। ਰਸਤਾ ਉਧਰੋਂ ਆਇਆ ਲੱਗਦਾ ਸੀ, ਨੀਵਾਂ ਸੀ, ਤੇ ਆ ਕੇ ਹੁਣ ਇਹਨਾਂ ਨੇ ਚਰਚ ਬਣਾਈ ਹੈ। ਇਹਨਾਂ ਦਾ ਪਹਿਲਾ ਗੇਟ ਪਹਿਲੇ ਪਾਸੇ ਆ। ਹੁਣ ਕੱਲ ਸਾਨੂੰ ਇਹ ਕਹਿਣ ਲੱਗੇ ਵੀ ਪਿੱਲਰ ਭਰਦੇ ਪਏ, ਅਸੀਂ ਗੇਟ ਨਹੀਂ ਬਣਾਦੇ। ਇਹਨਾਂ ਨੇ ਚਾਰ ਸੌ ਵੀਹ ਦੇ ਵਿੱਚ ਗੇਟ ਬਣਾਤਾ। ਹੁਣ ਆਂਦੇ ਵੀ ਅਸੀਂ ਉੱਥੋਂ ਤੱਕ ਦੇਣ ਲੱਗੇ ਹਾਂ।
ਡਾਇਪਰ ਬਣਾ ਦਿੰਦੇ ਆ। ਆਹ ਮੇਰਾ ਘਰ ਹੈ, ਮੇਰਾ ਘਰ ਤਾਂ ਸਮੁੰਦਰ ਬਣ ਜਾਏਗਾ ਜੀ, ਮੈਂ ਕਿਹੜੇ ਪਾਸੇ ਜਾਵਾਂਗਾ? ਆਹ ਸੜਕ ਹੈ, ਅੱਗੇ ਮੇਰਾ ਪਾਣੀ ਇੱਧਰ ਵੀ ਨਿਕਾਸ ਹੋ ਜਾਂਦਾ ਸੀ, ਪਰਲੇ ਪਾਸੇ ਵੀ ਨਿਕਾਸ ਹੋ ਜਾਂਦਾ ਸੀ, ਮਾੜਾ ਮੋਟਾ ਇੱਥੇ ਆ ਕੇ ਜੁੜ ਜਾਂਦਾ ਸੀ। ਤਾਂ ਮੈਂ ਹੁਣ ਕੀ ਦੱਸ ਕਿਹੜੇ ਪਾਸੇ ਜਾਵਾਂ? ਗਰੀਬ ਬੰਦਾ, ਮੈਂ ਕੀ ਕਰਾਂਗਾ? ਇਹ ਤਾਂ ਇਹਨਾਂ ਦੇ ਚਰਚ ਦੇ ਪੈਸੇ ਆਉਂਦੇ ਨੇ, ਪਤਾ ਨਹੀਂ ਫੰਡ ਕਿੱਥੋਂ ਆਉਂਦੀ ਹੈ, ਕਿੱਥੋਂ ਨਹੀਂ ਆਉਂਦੀ, ਇਹ ਮਾਲਕ ਨੂੰ ਪਤਾ ਹੈ। ਇਹ ਉੱਥੇ ਲਾਈ ਜਾਂਦੇ ਨੇ, ਮਿੱਟੀ ਪਾਈ ਜਾਂਦੇ ਨੇ, ਸਾਨੂੰ ਤਾਂ ਖੂਹ ਬਣਾਈ ਜਾਂਦੇ ਨੇ। ਜਦ ਅਸੀਂ ਕਿੱਧਰ ਜਾਵਾਂਗੇ ਗਰੀਬ ਬੰਦੇ?
ਕਿੰਨਾ ਫੁੱਟ ਨੀਵਾਂ ਹੋ ਗਿਆ ਸੜਕ ਤੋਂ ਤੁਹਾਡਾ ਘਰ?
ਸਾਡਾ ਸਾਡਾ ਹੈਗਾ ਜੀ ਸਾਢੇ ਪੰਜ ਫੁੱਟ। ਹਾਂਜੀ, ਅੱਗੇ ਜਿਹੜੇ ਹੈਗੇ ਨੇ ਨਾਂਦਾ ਦਸ ਫੁੱਟ ਥੱਲੇ। ਇਧਰੋਂ ਦਾ ਪਾਣੀ ਰੁੜਿਆ ਤੇ ਮੇਰੇ ਘਰ ਨੂੰ ਪਿਆ। ਹੁਣ ਮੇਰਾ ਘਰ ਤਾਂ ਬਰਬਾਦ ਹੋ ਜਾਏਗਾ। ਜੇ ਕੱਲ ਨੂੰ ਮੈਂ ਮਿੱਟੀ ਪਾਵਾਂਗਾ ਤੇ ਇਹੋ ਮਾਨਸੀ ਉੱਠ ਕੇ ਤੇ ਮੈਨੂੰ ਕਹਿਣਗੇ ਵੀ ਹਾਂਜੀ, ਮਿੱਟੀ ਕਿਉਂ ਪਾਈ? ਕੱਲ ਨੂੰ ਲੜਾਈ ਦੋਸਤਾ ਮੇਰੇ ਨਾਲ ਹੋਵੇਗਾ ਤੇ ਮਰਦਾ ਹੋਇਆ ਤਾਂ ਗਰੀਬ ਬੰਦਾ ਕੋਈ ਨਾ ਕੋਈ ਤਾਂ ਅੱਕ ਚੱਬੇਗਾ ਹੀ।
ਹੂੰ। ਹੁਣ ਤੁਸੀਂ ਇਹਦੀ ਸ਼ਿਕਾਇਤ ਕੀਤੀ ਕੋਈ ਪੁਲਿਸ ਨੂੰ?
ਕਿਉਂ? ਹਾਂਜੀ, ਕੀਤੀ ਗਈ ਹੈ ਜੀ।
ਤੇ ਪੁਲਿਸ ਕੋਈ ਆਈ ਸੀ?
ਆਈ ਸੀ।
ਤੇ ਕੀ ਕਹਿ ਗਏ?
ਉਹਨਾਂ ਆਖਿਆ ਵੀ ਮਿੱਟੀ ਆ ਚੱਕ ਕੇ ਤੇ ਅੰਦਰ ਕਰ ਲਓ। ਇਹਨਾਂ ਨੇ ਅੰਦਰ ਹਾਲੇ ਤੱਕ ਨਹੀਂ ਕੀਤੀ। ਸਮਾਂ ਦੇ ਰਹੇ ਨੇ ਵੀ ਇਹ ਤੁਹਾਨੂੰ ਰੰਪ ਬਣਾ ਦੇਵਾਂਗੇ, ਰੰਪ ਬਣਾ ਦੇਵਾਂਗੇ। ਰੰਪ ਬਣਾਉਣਗੇ ਤਾਂ ਮੇਰਾ ਤਾਂ ਘਰ ਦੋ ਫੁੱਟ ਹੋਰ ਥੱਲੇ ਤਿੰਨ ਹੋ ਜਾਵੇਗਾ। ਮੈਂ ਮੇਰਾ ਪਾਣੀ ਆ ਗਿਆ ਤਾਂ ਮੈਂ ਕੀ ਕਰਾਂਗਾ? ਮੇਰੇ ਬੱਚੇ ਵੀ ਔਖੇ, ਮੈਂ ਆਪ ਵੀ ਔਖਾ। ਜੇ ਮੈਂ ਉੱਥੋਂ ਰੰਪ ਬਣਾਵਾਂਗਾ ਉਹਦੇ ਘਰ ਦੇ ਮੇਰੇ ਮਕਾਨ ਵੀ ਡਿੱਗਣਗੇ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਇਹ ਕਰ ਰਹੇ ਹਾਂ, ਪਰਲਾ ਗੇਟ ਹੈ ਉਹ ਇਸ ਦਾ ਲੈਵਲ ਲੈਣ ਤੇ ਸਾਨੂੰ ਕੋਈ ਅੜਿਕਤ ਨਹੀਂ, ਆਪਦੇ ਘਰ ਵਿੱਚ ਮਿੱਟੀ ਪਾ ਲੈ।
ਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਵਰਨਾ ਬਾਈ।
ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਅਸ਼ਲੇਸ਼।
ਕੀ ਮਸਲਾ ਕੀ ਹੈ ਜੀ?
ਇਹ ਮਸਲਾ ਹੈ ਜੀ, ਪੰਜਾਹ ਸਾਲ ਦਾ ਸਾਡਾ ਰਸਤਾ ਚੱਲ ਰਿਹਾ ਜੀ, ਤੇ ਵਿਚਾਰੇ ਸਾਰੇ ਪੰਦਰਾਂ ਸੋਲਾਂ ਘਰ ਹੈਗੇ ਨੇ, ਗਰੀਬ ਬੰਦੇ, ਕੋਈ ਹੈਂਡੀਕੈਪ ਵੀ ਹੈਗੇ ਨੇ। ਬਈ ਇਹ ਰਸਤਾ ਉੱਚਾ ਕਰ ਰਹੇ ਨੇ, ਕੋਈ ਇਹਨਾਂ ਮੈਨੂੰ ਪੁੱਛਿਆ ਨਹੀਂ, ਦੱਸਿਆ ਨਹੀਂ। ਵਿਚਾਰੇ ਸਾਰੇ ਲੋਕ ਕਹਿੰਦੇ ਸੀ ਵੀ ਤੁਸੀਂ ਬਾਹਰ ਨਿਕਲੋ, ਮੈਂਬਰ ਹੈਗੇ ਐ, ਮੇਰਾ ਪਤੀ ਵੀ ਮੈਂਬਰ ਹੈ, ਤੇ ਉਹ ਕਹਿੰਦੇ ਸੀ ਬਾਹਰ ਨਿਕਲੋ, ਤੇ ਵੀ ਇਹ ਕੀ ਕਰ ਰਹੇ ਨੇ, ਸਾਨੂੰ ਉਲਟਾ ਧਮਕੀਆਂ ਦੇ ਰਹੇ ਨੇ ਬਈ ਤੁਸੀਂ ਕੀ ਕਰੋਗੇ। ਪੁਲਿਸ ਨੂੰ ਕੱਲ ਸਪੋਰਟ ਕੀਤੀ ਹੈ ਐਸਐਚਓ ਨੂੰ, ਉਹਨਾਂ ਪੁਲਿਸ ਭੇਜੀ, ਕਹਿੰਦੇ ਨੇ ਅਸੀਂ ਮਿੱਟੀ ਚੱਕ ਲਵਾਂਗੇ, ਨਹੀਂ ਚੱਕੀ, ਉਲਟਾ ਬੰਦੇ ਲਿਆ ਕੇ ਸਾਡੇ ਖੜੇ ਕਰ ਦਿੱਤੇ ਨੇ, ਗਲ ਪਵਾਉਣ ਲੱਗੇ ਨੇ, ਸਾਰੇ ਬੀਬੀਆਂ ਦੇ ਬਕਵਾਸ ਕਰਦੇ ਨੇ ਤੇ ਕਹਿੰਦੇ ਨੇ ਕੋਈ ਇੱਥੇ ਪਰੇ ਪਰੇ ਗੇਟ ਸੀ, ਹੁਣ ਉਰੇ ਕਰ ਦਿੱਤਾ ਗੇਟ। ਹਾਂ, ਇਹ ਗੇ- ਗੇਟ ਵੀ ਅਸੀਂ ਇਹ ਕਹਿੰਨੇ ਵੀ ਸਾਡੀ ਪ੍ਰਸ਼ਾਸਨ ਗੱਲ ਸੁਣੇ ਤੇ ਕਾਰਵਾਈ ਹੋ ਜਾਵੇ, ਜਿੰਦੀ ਗਲਤੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਮਿੱਟੀ ਨਹੀਂ ਪਾਣ ਦੇਣੀ, ਭਾਵੇਂ ਅਸੀਂ ਮਰ ਜਾਈਏ।
ਪੁਲਿਸ ਆਈ ਸੀ ਇੱਥੇ?
ਪੁਲਿਸ ਆਈ ਸੀ ਮੌਕੇ ਤੇ, ਉਹਨੂੰ ਕਹਿੰਦੇ ਸੀ ਵੀ ਮਿੱਟੀ ਚੱਕ ਲਓ, ਤੇ ਕਹਿੰਦੇ ਚੱਕ ਲਵਾਂਗੇ।
ਤੇ ਕੀ ਕਹਿੰਦੇ?
ਉਦੋਂ ਬਾਅਦ ਜਾ ਕੇ ਪੁਲਿਸ ਨੂੰ ਰੋਕ ਦਿੱਤਾ।
ਹਾਂਜੀ, ਇਹ ਤੇ ਬਣਦਾ ਪਿਆ।
ਇਹ ਬੰਦਾ ਕੀ ਪਿਆ ਇੱਥੇ?
ਇਹਨਾਂ ਆਪ ਰਹਿਣ ਵਾਸਤੇ ਥਾਂ ਲਈ ਸੀ, ਚਰਚ ਬਣਾਈ ਸੀ। ਕਿਸੇ ਨੂੰ ਬੱਚਿਆਂ ਨੂੰ ਖਿਲਾਉਂਦੇ ਨੇ, ਉਹ ਵੀ ਬਹੁਤ ਔਖਤ ਹੁੰਦੀ ਹੈ। ਕਹਿੰਦੇ ਨੇ ਵੇਖਦੇ ਨੇ ਐਰ ਗੈਰ ਮੁੰਡੇ ਤੇ ਛੋਟੇ ਬੱਚੇ ਨੇ, ਕੋਈ ਵਿਚਾਰੇ ਨਹੀਂ ਵੇਖਦੇ, ਸਾਰੇ ਇੱਜ਼ਤ ਵਾਲੇ ਨੇ। ਹਾਂ, ਚਰਚ ਵਿੱਚ ਵੀ ਕਿਸੇ ਨੂੰ ਨਹੀਂ ਵੜਨ ਦਿੰਦੇ। ਕਹਿੰਦੇ ਦੋ ਹਜ਼ਾਰ ਰੁਪਏ ਲਵਾਂਗੇ ਅਸੀਂ ਵੀ ਜਦੋਂ ਅ, ਕੋਈ ਵਿੱਚ ਆਏਗਾ ਸਾਡੀ ਚਰਚ ਦੇ ਤਾਂ। ਹਾਂ, ਤੇ ਸਾਡੇ ਢਾਣੀ ਵਾਲੇ ਨਹੀਂ ਜਾਂਦੇ। ਜਦੋਂ ਅਸੀਂ ਨਾਂ ਲੈਨੇ, ਕਦੇ ਪਾਣੀ ਆ ਗਿਆ ਸੀ, ਕਹਿੰਦੇ ਸੀ ਪਾਣੀ ਆਇਆ ਹੈ, ਸਾਡੀ ਕੰਧ ਪੱਟੋਗੇ ਤਾਂ ਸਾਨੂੰ ਧਮਕੀਆਂ ਵੀ ਦਿੰਦੇ ਨੇ ਤੇ ਦਾਬੇ ਵੀ ਲਾਉਂਦੇ ਨੇ।
ਨਹੀਂ, ਇੱਥੇ ਜਦੋਂ ਸੇਮ ਨਾਲਾ ਟੁੱਟਿਆ ਸੀ, ਇੱਥੇ ਲੋਕ ਚਰਚ ਦੇ ਵਿੱਚ ਹੀ ਰਹੇ ਸੀ।
ਹਾਂਜੀ ਹਾਂਜੀ, ਰਹੇ ਸੀ, ਰਹੇ ਸੀ, ਰਹੇ ਸੀ। ਉਦੋਂ ਵੀ ਕਹਿੰਦੇ ਸੀ, ਅਸੀਂ ਇਹ ਕੰਧ ਕੱਢੀ ਸੀ, ਉਦੋਂ ਵੀ ਅਸੀਂ ਬੋਲੇ ਸੀ ਵੀ ਤੁਸੀਂ ਉਰੇ ਨਾ ਵਧਾਓ। ਇਹ ਘਰ ਕਹਿੰਦੇ ਨੇ ਤੇ ਸਾਰੇ ਨੀਵੇਂ ਹੋ ਜਾਂਦੇ, ਹੈਂਡੀਕੈਪ ਹੈ ਬੱਚਾ, ਉਹਨਾਂ ਦੀ ਰੇਹੜੀ ਬੜੇ ਔਖੇ ਹੁੰਦੇ ਨੇ। ਅਸੀਂ ਸਾਰਿਆਂ ਨੂੰ ਇਹਨਾਂ ਨੂੰ ਪਿਆਰ ਨਾਲ ਸਾਨੂੰ ਕਹਿ ਦਿੰਦੇ ਵੀ ਇਹ ਤੁਸੀਂ ਕਿਵੇਂ ਕਰਨੀ ਹੈ, ਉਸ ਤੋਂ ਬਾਅਦ ਜੋ ਮਰਜ਼ੀ ਕਰਦੇ। ਹਾਂ, ਅਸੀਂ ਇਹ ਮੰਗ ਕਰਨੇ ਸਾਡੀ ਪ੍ਰਸ਼ਾਸਨ ਗੱਲ ਸੁਣੇ ਤੇ ਸਾਡਾ ਸਾਰਾ ਨਿਬੇੜ ਦੇਵਣ, ਪਹਿਲਾਂ ਤਰ੍ਹਾਂ ਹੀ ਕਰ ਦੇਣ ਰਾਹ ਜਿਵੇਂ ਸਾਡਾ।
ਹੁਣ ਮੰਗ ਕੀ ਕਰਦੇ ਹੋ? ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਅਜੇ ਸਿੰਘ ਹੈ।
ਅਜੇ ਸਿੰਘ, ਕਿਹੜਾ ਪਿੰਡ ਆ ਆਪਣਾ?
ਨਵਾਂ ਸਲੇਮਸ਼ਾਹ।
ਅਹ ਇੱਥੇ ਰੋਜ਼ ਹੀ ਐਵੇਂ ਚੜ੍ਹਨਾ ਪੈਂਦਾ ਤੁਹਾਨੂੰ?
ਹਾਂਜੀ, ਰੋਜ਼ ਕਾਲਜ ਜਾਂਦਾ ਉਹਨਾਂ ਤੇ ਔਖਿਆਈ ਹੁੰਦੀ ਚੜ੍ਹਨ ਲੱਗਿਆ।
ਕਿਹੜਾ ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਬੀਏ First year.
ਅੱਛਾ। ਕਿੰਨੇ ਦਿਨਾਂ ਤੋਂ ਦਿੱਕਤ ਆ ਰਹੀ ਹੈ ਇਹ?
ਮਹੀਨਾ ਹੋ ਗਿਆ।
ਅੱਛਾ, ਤੇ ਫਿਰ ਕਿਹਾ ਨਹੀਂ ਤੁਸੀਂ ਇਹਨਾਂ ਨੂੰ ਕੁਝ?
ਕਦੀ ਗਏ, ਸੁਣਦੇ ਹੀ ਨਹੀਂ।
ਕੋਈ ਸੁਣਵਾਈ ਨਹੀਂ ਹੁੰਦੀ ਪਈ?
ਹਾਂਜੀ।
ਅੱਛਾ।
ਮੈਂ ਆਂਦਾ ਉਹਨੇ ਖੜੇ ਹੁੰਦੇ ਨੇ ਅੱਗੋਂ ਵੇ ਵੇਖਦੇ ਰਹਿੰਦੇ ਨੇ, ਧੱਕਾ ਨਹੀਂ ਲਾਉਂਦੇ।
ਅੱਛਾ।
ਚਰਚ ਵਾਲੇ।
ਹੂੰ ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਵੀ ਰਸਤਾ ਅੱਗੇ ਤੇਰੀ ਰਵੇ ਜਿਵੇਂ ਪਹਿਲਾਂ ਹੈਗਾ ਸੀ।
ਪਹਿਲਾਂ ਸਹੀ ਸੀ ਰਸਤਾ?
ਹਾਂਜੀ।
ਪਹਿਲਾਂ ਸਹੀ ਚੜ੍ਹ ਜਾਂਦੇ ਸੀ ਤੁਸੀਂ?
ਹਾਂਜੀ।
ਤਾਂ ਵੀ ਚਾਰ ਪੰਜ ਨੂੰ ਚੜਾਉਣਾ ਹੀ ਪੈਂਦਾ ਸੀ।